ਭਾਈ ਜੀ, ਆਹ ਮਗਰ ਸਵਿਫਟ ਵਾਲੇ ਬਾਈ ਨੂੰ ਮਗਰ ਬੇਨਤੀ ਹੈ ਜੀ, ਛੋਟੇ ਹਾਥੀ ਦੇ ਵੀਰੇ ਮਗਰ ਖੜਾ ਜੀ। ਬਾਈ ਗੱਡੀ ਗਾਂਹ ਕਰ ਲਾ ਆਟੋ ਵਾਲੇ ਵੀਰ, ਆਟੋ ਵਾਲੇ ਵੀਰ ਗੱਡੀ ਗਾਂਹ। ਬਈ ਚਿੱਟੀ ਪੱਟੀ ਤੋਂ ਥੱਲੇ ਲਾਇਆ ਕਰੋ ਵੀਰੇ, ਆਪਦੇ ਆਪਦੇ ਸਾਧਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਨਸ਼ਿਆਂ ਤੋਂ ਪਰਹੇਜ਼ ਕਰ ਲਿਓ, ਇਹੀ ਵਜ੍ਹਾ ਤਬਾਹੀ ਦੀ, ਦੁਸ਼ਮਣ ਵੀ ਹੋਵੇ ਭਾਵੇਂ।
ਫੁੱਲ ਬਖਸ਼ ਕੇ ਚਰਨੀ ਲਾ ਲੈ।
ਪਹਿਲੇ ਮਾੜਾ ਵੀਰ ਮਗਰ ਨੂੰ ਥੋੜਾ ਖੋਲ ਲਓ ਭਾਜੀ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਹੋਰ ਖੋਲ ਲਓ।
ਕੀਤੀ ਜਾਂਦੀ ਹੈ ਭਾਈ।
ਭਾਜੀ ਖੜ ਜੀ ਇੱਕ ਮਿੰਟ ਨਾਲ ਖੜ ਜਾਓ ਨਾਲ।
ਅੰਮ੍ਰਿਤ ਵੇਲਾ ਹੋ। ਉੱਠ ਕੇ ਬੰਦਿਆ ਨਾਮ ਧਿਆ ਲੈ, ਨਾਲ ਗੁਰੂ ਦੇ ਪ੍ਰੀਤਾਂ ਪਾ ਲੈ।
ਵਿੱਚ ਚੱਲਦੇ ਰਹਿਣਾ, ਇਹੀ ਕਿਸਮਤ ਰਾਹੀ ਦੀ, ਦੁਸ਼ਮਣ ਵੀ ਹੋਵੇ ਭਾਵੇਂ
ਫੁੱਲ ਬਖਸ਼ ਕੇ ਚਰਨੀ ਲਾ ਲੈ।
ਪਹਿਲੇ ਮਾੜਾ ਵੀਰ ਮਗਰ ਨੂੰ ਥੋੜਾ ਖੋਲ ਲਓ ਭਾਜੀ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਹੋਰ ਖੋਲ ਲਓ।
ਕੀਤੀ ਜਾਂਦੀ ਹੈ ਭਾਈ।
ਭਾਜੀ ਖੜ ਜੀ ਇੱਕ ਮਿੰਟ ਨਾਲ ਖੜ ਜਾਓ ਨਾਲ।
ਅੰਮ੍ਰਿਤ ਵੇਲਾ ਹੋ। ਉੱਠ ਕੇ ਬੰਦਿਆ ਨਾਮ ਧਿਆ ਲੈ, ਨਾਲ ਗੁਰੂ ਦੇ ਪ੍ਰੀਤਾਂ ਪਾ ਲੈ।
ਬਈ ਚਿੱਟੀ ਪੱਟੀ ਤੋਂ ਥੱਲੇ ਲਾਇਆ ਕਰੋ ਵੀਰੇ, ਆਪਦੇ ਆਪਦੇ ਸਾਧਨ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਨਸ਼ਿਆਂ ਤੋਂ ਪਰਹੇਜ਼ ਕਰ ਲਿਓ, ਇਹੀ ਵਜ੍ਹਾ ਤਬਾਹੀ ਦੀ, ਦੁਸ਼ਮਣ ਵੀ ਹੋਵੇ ਭਾਵੇਂ ਦਸਤਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਬੂਟੇ ਦਾ ਲੰਗਰ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਖਾਲਸਾ ਸੇਵਾ ਸੁਸਾਇਟੀ ਵੱਲੋਂ ਵਾਤਾਵਰਣ ਪ੍ਰਤੀ ਆਪਦੀ ਸੁਹਿਰਦਤਾ ਦਿਖਾਉਂਦੇ ਹੋਏ ਅੱਜ ਸੁਸਾਇਟੀ ਵੱਲੋਂ ਅੱਠਵਾਂ ਬੂਟਿਆਂ ਦਾ ਲੰਗਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ ਲਗਾਇਆ ਜਾ ਰਿਹਾ ਹੈ। ਇਸ ਵਿੱਚ ਵੱਖ-ਵੱਖ ਕਿਸਮਾਂ ਦੇ ਬੂਟੇ ਸੁਸਾਇਟੀ ਵੱਲੋਂ ਸੰਗਤਾਂ ਨੂੰ ਦਿੱਤੇ ਜਾ ਰਹੇ ਹੈ। ਨਾਲ ਹੀ ਅਸੀਂ ਮੈਸੇਜ ਦੇ ਰਹੇ ਹਾਂ ਕਿ ਬੂਟੇ ਲਗਾ ਕੇ ਸਾਨੂੰ ਆਪਣੀ ਇੱਕ ਇੱਕ ਫੋਟੋ ਭੇਜੋ, ਅਸੀਂ ਉਹਨਾਂ ਦੇ ਵਿੱਚੋਂ ਲੱਕੀ ਡਰਾ ਕੱਢਾਂਗੇ, ਜੇ ਜੋ ਲੱਕੀ ਡਰਾ ਦੇ ਨਾਮ ਜੋ ਵੱਖ-ਵੱਖ ਨਾਮ ਦਿੱਤੇ ਜਾਣਗੇ ਜੀ।
ਖਾਲਸਾ ਸੇਵਾ ਸੁਸਾਇਟੀ ਵੱਲੋਂ ਹੋਰ ਵੀ ਕੋਈ ਉਪਰਾਲੇ ਕੀਤੇ ਜਾਂਦੇ, ਇਕੱਲੇ ਬੂਟੇ ਵੰਡੇ ਜਾਂਦੇ ਆ?
ਖਾਲਸਾ ਸੇਵਾ ਸੁਸਾਇਟੀ ਵੱਲੋਂ ਜੋੜਾ ਘਰ ਦੀ ਸੇਵਾ, ਵੱਖ-ਵੱਖ ਧਾਰਮਿਕ ਸਮਾਗਮਾਂ ਤੇ ਐਂਬੂਲੈਂਸ ਦੀ ਸੇਵਾ, ਗੁਰੂ ਦੀ ਗੋਲਕ ਫ੍ਰੀ ਹਸਪੀਟਲ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਜਿਲਦਾਂ ਦੀ ਸੇਵਾ ਆਦਿ ਕਈ ਸੇਵਾਵਾਂ ਸ- ਮੋਗਾ ਸ਼ਹਿਰ ਵਿੱਚ ਕੀਤੀਆਂ ਜਾ ਰਹੀਆਂ ਜੀ।
ਕਿੱਦਾਂ ਦੇ ਬੂਟੇ ਅੱਜ ਜਿਹੜੇ ਵੰਡੇ
ਬੂ- ਅਰ ਇਹਦੇ ਵਿੱਚ ਫਲਦਾਰ ਬੂਟੇ ਹੈਗੇ ਆ, ਸ਼ਾਨਦਾਰ ਬੂਟੇ ਜ਼ਿਆਦਾ ਅਸੀਂ ਲਿਆਂਦੇ ਆ, ਅ, ਜਿਵੇਂ ਅਮਰੂਦ ਹੋ ਗਿਆ, ਜਾਮਣ ਹੋ ਗਿਆ, ਨਿੰਮ, ਡੇਕ, ਟਾਹਲੀ, ਇਦਾਂ ਦੇ ਬੂਟੇ ਬਾਈ ਪੱਚੀ ਤਰ੍ਹਾਂ ਦੇ ਬੂਟੇ ਹੈਗੇ ਆ ਜੀ।
ਤੇ ਕਿੰਨੇ ਕੁ ਬੂਟੇ ਜਿਹੜੇ ਅੱਜ ਤੁਸੀਂ ਵੰਡ ਰਹੇ ਹੋ?
ਹਾਂਜੀ, ਅੱਜ ਅਸੀਂ ਪੰਜ ਹਜ਼ਾਰ ਦੇ ਕਰੀਬ ਬੂਟੇ ਅ, ਵੰਡ ਰਹੇ ਆ ਜੀ।
ਜਿਹੜੇ ਲੋਕ ਇੱਥੋਂ ਲੈ ਕੇ ਚਲੇ ਗਏ ਜਾਂ ਕੁਝ ਰਹਿ ਗਏ, ਉਹਨਾਂ ਲਈ ਕੀ ਮੈਸੇਜ ਹੈ?
ਅਸੀਂ ਚਾਹੁੰਦੇ ਹਾਂ ਕਿ ਉਹ ਸਾਰੇ ਬੰਦੇ ਅ, ਜੋ ਵੀ ਬ- ਬ- ਬੂਟੇ ਲੈ ਕੇ ਗਏ ਹਨ, ਵੱਧ ਤੋਂ ਵੱਧ ਉਹ ਆਪਣੇ ਘਰਾਂ ਦੇ ਵਿੱਚ ਬੂਟੇ ਲਾਉਣ, ਉਹ ਇਹਨਾਂ ਦੀ ਪਰਵਰਿਸ਼ ਕਰਨ, ਤਾਂ ਜੋ ਵਾਤਾਵਰਨ ਵਿੱਚ ਕੁਝ ਤਬਦੀਲੀ ਆ ਸਕੇ, ਜੋ ਟੈਂਪਰੇਚਰ ਇੰਨਾ ਵੱਧ ਰਿਹਾ ਉਹਦੇ ਵਿੱਚ ਕੋਈ ਕਮੀ ਆ ਸਕੇ ਜੀ।
ਲੋਕਾਂ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਬੂਟਿਆਂ ਦੀ ਜਿਹੜੀ ਲਾਈਨਾਂ ਲੱਗ ਰਹੀਆਂ ਜੀ। ਕੋਈ ਸਮਾਂ ਸੀ ਜਦੋਂ ਅਸੀਂ ਪਹਿਲਾਂ ਲੰਗਰ ਲਾਇਆ ਜੀ, ਸਾਡੇ ਤੋਂ ਕੋਈ ਬੂਟਾ ਲਿਜਾਂਦਾ ਨਹੀਂ ਹੁੰਦਾ ਸੀ, ਤੇ ਅੱਜ ਦੇਖ ਰਹੇ ਹਾਂ ਕਿ ਅ, ਕਾਫੀ ਸੁਚੇਤ ਹੋਏ ਆ ਜੀ ਲੋਕ।